ਕਈ ਵਾਰ ਅਸੀਂ ਸੁਪਨੇ ਤਾਂ ਵੱਡੇ ਵੇਖਦੇ ਹਾਂ, ਜਿਵੇਂ ਡਾਕਟਰ, ਇੰਜੀਨੀਅਰ, ਬਿਜ਼ਨਸਮੈਨ ਜਾਂ ਸਫਲ ਇਨਸਾਨ ਬਣਨ ਦੇ, ਪਰ ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਆ, ਅਸੀਂ ਕਹਿ ਦਿੰਨੇ ਆ ਵੀ ਚਲੋ ਕੱਲ੍ਹ ਕਰਾਂਗੇ। ਇਹ ਕੱਲ੍ਹ ਕਰਾਂਗੇ ਵਾਲਾ ਵਿਚਾਰ ਹੀ ਸਾਡੀ ਕਾਮਯਾਬੀ ਦਾ ਸਭ ਤੋਂ ਵੱਡਾ ਦੁਸ਼ਮਣ ਆ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਆਲਸ ਕਿਉਂ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ ਅਤੇ ਕਿਵੇਂ ਇਸ ਨੂੰ ਅਸੀਂ ਛੱਡ ਕੇ ਕਾਮਯਾਬੀ ਹਾਸਲ ਕਰ ਸਕਦੇ ਹਾਂ। ਆਲਸ ਇੱਕ ਜ਼ਹਿਰ ਵਰਗਾ ਹੁੰਦਾ ਜੋ ਹੌਲੀ-ਹੌਲੀ ਸਾਡੀ ਜ਼ਿੰਦਗੀ ਨੂੰ ਖਾ ਜਾਂਦਾ। ਇਹ ਸਾਡੇ ਸੁਪਨਿਆਂ ਨੂੰ ਰੋਕਦਾ ਹੈ, ਸਾਡੀ ਮਿਹਨਤ ਨੂੰ ਮਾਰਦਾ ਹੈ। ਆਲਸੀ ਇਨਸਾਨ ਹਮੇਸ਼ਾ ਸਹੂਲਤ ਲੱਭਦਾ, ਉਸ ਨੂੰ ਘੱਟ ਮਿਹਨਤ ਵੱਧ ਸੁੱਖ ਚਾਹੀਦਾ ਹੈ। ਪਰ ਸੱਚਾਈ ਇਹ ਹੈ ਕਿ ਜਿਹੜਾ ਇਨਸਾਨ ਆਲਸ ਕਰਦਾ ਹੈ, ਉਹ ਕਦੇ ਵੀ ਵੱਡੀ ਮੰਜ਼ਿਲ ਨਹੀਂ ਪਾ ਸਕਦਾ। ਆਲਸ ਦੀ ਸਭ ਤੋਂ ਵੱਡੀ ਖਾਸੀਅਤ ਆ, ਇਹ ਸਮਾਂ ਚੁਰਾ ਲੈਂਦਾ। ਇੱਕ ਐਗਜ਼ਾਮਪਲ ਦੇ ਤੌਰ ਤੇ ਇੱਕ ਵਿਦਿਆਰਥੀ ਸੋਚਦਾ ਵੀ ਮੈਂ ਕੱਲ੍ਹ ਤੋਂ ਪੜ੍ਹਨਾ ਸ਼ੁਰੂ ਕਰੂੰਗਾ। ਕੱਲ੍ਹ ਆਉਂਦੀ ਆ, ਫੇਰ ਕਹਿੰਦਾ ਹੈ ਅੱਜ ਤਾਂ ਮਨ ਨਹੀਂ, ਪਰਸੋਂ ਤੋਂ ਕਰੂੰਗਾ। ਇੱਦਾਂ ਕਰਦੇ ਕਰਦੇ ਪ੍ਰੀਖਿਆ ਸਾਹਮਣੇ ਆ ਜਾਂਦੀ ਆ ਤੇ ਖਾਲੀ ਹੱਥ ਰਹਿ ਜਾਂਦਾ। ਇਸ ਲਈ ਸਮਾਂ ਕਿਸੇ ਲਈ ਨਹੀਂ ਰੁਕਦਾ। ਜਿਹੜਾ ਇਹਨੂੰ ਆਲਸ ਵਿੱਚ ਗੁਆ ਦਿੰਦਾ ਹੈ, ਉਹ ਕਦੇ ਵੀ ਵਾਪਸ ਨਹੀਂ ਲੈ ਸਕਦਾ। ਆਲਸ ਕਰਨ ਦੇ ਬਹੁਤ ਸਾਰੇ ਨੁਕਸਾਨ ਹੁੰਦੇ ਨੇ। ਨੰਬਰ ਇੱਕ, ਇਹ ਸਾਡੀ ਸਿਹਤ ਨੂੰ ਖਰਾਬ ਕਰਦਾ। ਜਦੋਂ ਅਸੀਂ ਕੰਮ ਨਹੀਂ ਕਰਦੇ, ਸਾਡਾ ਸਰੀਰ ਵੀ ਕਮਜ਼ੋਰ ਹੋ ਜਾਂਦਾ ਹੈ। ਨੰਬਰ ਦੋ, ਮੌਕਾ ਹੱਥੋਂ ਨਿਕਲ ਜਾਂਦਾ। ਕਈ ਵਾਰੀ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੌਕਾ ਸਿਰਫ ਇਸ ਲਈ ਖੋ ਜਾਂਦਾ ਹੈ ਕਿਉਂਕਿ ਅਸੀਂ ਉਸ ਸਮੇਂ ਆਲਸੀ ਰਹੇ। ਨੰਬਰ ਤਿੰਨ, ਆਤਮ ਵਿਸ਼ਵਾਸ ਟੁੱਟਦਾ ਹੈ। ਜਿਹੜਾ ਕੰਮ ਸਮੇਂ ਤੇ ਨਾ ਹੋਵੇ, ਉਹ ਮਨ ਦੇ ਅੰਦਰ ਗਿਲਟ ਪੈਦਾ ਕਰਦਾ ਹੈ। ਨੰਬਰ ਚਾਰ, ਹੋਰ ਲੋਕਾਂ ਦੀਆਂ ਨਜ਼ਰਾਂ ਵਿੱਚ ਵੀਰਸਾ ਆਉਂਦੀ ਹੈ। ਆਲਸੀ ਇਨਸਾਨ ਨੂੰ ਕੋਈ ਵੀ ਇੱਜ਼ਤ ਨਹੀਂ ਦਿੰਦਾ। ਦੁਨੀਆ ਦੇ ਹਰ ਵੱਡੇ ਇਨਸਾਨ ਨੇ ਆਲਸ ਛੱਡ ਕੇ ਹੀ ਇਤਿਹਾਸ ਬਣਾਇਆ। ਇਬਰਾਹਿਮ ਲਿੰਕਨ ਗਰੀਬੀ ਵਿੱਚ ਜੰਮਿਆ ਸੀ, ਮੋਮਬੱਤੀ ਦੀ ਰੋਸ਼ਨੀ ਵਿੱਚ ਪੜ੍ਹਦਾ ਸੀ। ਧੀਰੂ ਭਾਈ ਅੰਬਾਨੀ ਪੈਟਰੋਲ ਪੰਪ ਤੇ ਕੰਮ ਕੀਤਾ, ਪਰ ਮਿਹਨਤ ਨਾਲ ਅਰਬਾਪਤੀ ਬਣ ਗਿਆ। ਬਾਬਾ ਨਾਨਕ ਕਦੇ ਵੀ ਆਲਸ ਨਹੀਂ ਕੀਤਾ, ਹਮੇਸ਼ਾ ਮਿਹਨਤ ਤੇ ਸੱਚਾਈ ਨਾਲ ਲੋਕਾਂ ਨੂੰ ਸਿਖਾਇਆ। ਆਲਸ ਛੱਡ ਕੇ ਮਿਹਨਤ ਕਰਨਾ ਹੀ ਕਾਮਯਾਬੀ ਦਾ ਰਾਹ ਹੈ। ਹੁਣ ਆਲਸ ਆਉਂਦਾ ਕਿਉਂ ਹੈ, ਆਪਾਂ ਇਸ ਦੇ ਉੱਤੇ ਗੱਲ ਕਰਦੇ ਹਾਂ। ਨੰਬਰ ਇੱਕ, ਮਨ ਦੀ ਕਮਜ਼ੋਰੀ, ਜਦੋਂ ਅਸੀਂ ਆਪਣੀ ਸੋਚ ਤੇ ਕਾਬੂ ਨਹੀਂ ਰੱਖਦੇ। ਨੰਬਰ ਦੋ, ਸਾਡੀ ਆਦਤ ਹੁੰਦੀ ਆ। ਛੋਟੇ-ਛੋਟੇ ਕੰਮ ਟਾਲਣਾ ਆਲਸ ਦੀ ਆਦਤ ਬਣ ਜਾਂਦਾ ਹੈ। ਨੰਬਰ ਤਿੰਨ, ਡਰ। ਕਈ ਵਾਰੀ ਫੇਲ ਹੋਣ ਦੇ ਡਰ ਕਰਕੇ ਅਸੀਂ ਕੋਈ ਕੰਮ ਹੀ ਨਹੀਂ ਕਰਦੇ। ਨੰਬਰ ਚਾਰ, ਬਿਨਾਂ ਮਕਸਦ ਦੇ ਜੀਵਨ ਨੂੰ ਜਿਉਣਾ। ਜਿਹੜੇ ਲੋਕਾਂ ਦੇ ਜੀਵਨ ਵਿੱਚ ਟੀਚਾ ਹੀ ਨਹੀਂ ਹੁੰਦਾ, ਉਹ ਆਲਸ ਵਿੱਚ ਫਸੇ ਰਹਿੰਦੇ ਨੇ। ਨੰਬਰ ਛੇ, ਸਭ ਤੋਂ ਮਹੱਤਵਪੂਰਨ ਟੌਪਿਕ ਛੇੜਿਆ ਕਿ ਅਸੀਂ ਆਲਸ ਨੂੰ ਕਿਵੇਂ ਛੱਡ ਸਕਦੇ ਹਾਂ। ਨੰਬਰ ਇੱਕ, ਛੋਟੇ ਟੀਚੇ ਅਪਣਾਓ। ਵੱਡੇ ਕੰਮ ਇੱਕੋ ਵਾਰੀ ਨਹੀਂ ਹੁੰਦੇ। ਨੰਬਰ ਦੋ, ਰੂਟੀਨ ਬਣਾਓ। ਹਰ ਰੋਜ਼ ਇੱਕ ਸਮਾਂ ਤੈਅ ਕਰੋ ਅਤੇ ਉਸ ਉੱਤੇ ਕੰਮ ਕਰੋ। ਨੰਬਰ ਤਿੰਨ, ਆਪਣੇ ਆਪ ਨੂੰ ਇਨਾਮ ਦਿਓ। ਜਦੋਂ ਕੋਈ ਕੰਮ ਪੂਰਾ ਕਰ ਲਓ ਤਾਂ ਆਪਣੇ ਆਪ ਨੂੰ ਖੁਸ਼ ਕਰੋ।
ਨੰਬਰ ਚਾਰ, ਬੁਰੇ ਦੋਸਤਾਂ ਤੋਂ ਬਚੋ। ਆਲਸੀ ਲੋਕਾਂ ਨਾਲ ਰਹੋਗੇ ਤਾਂ ਆਲਸੀ ਹੀ ਬਣੋਗੇ। ਨੰਬਰ ਪੰਜ, ਸਰੀਰਕ ਕਸਰਤ ਕਰੋ। ਤੰਦਰੁਸਤ ਸਰੀਰ ਹੀ ਚੁਸਤ ਮਨ ਦਿੰਦਾ ਹੈ। ਆਲਸ ਛੱਡ ਕੇ ਜਿਹੜਾ ਇਨਸਾਨ ਹਰ ਰੋਜ਼ ਥੋੜ੍ਹਾ-ਥੋੜ੍ਹਾ ਅੱਗੇ ਵੱਧਦਾ ਹੈ, ਉਹੀ ਵੱਡੀ ਮੰਜ਼ਿਲ ਹਾਸਲ ਕਰਦਾ ਹੈ। ਜਿਵੇਂ ਇੱਕ ਬੂੰਦ ਪਾਣੀ ਹਰ ਰੋਜ਼ ਪੱਥਰ ਤੇ ਡਿੱਗਦੀ ਹੈ, ਸਾਲਾਂ ਬਾਅਦ ਉਹ ਪੱਥਰ 'ਚ ਵੀ ਸੁਰਾਖ ਕਰ ਦਿੰਦੀ ਹੈ। ਉਸੇ ਤਰੀਕੇ ਨਾਲ ਹੀ ਮਿਹਨਤ ਹੈ ਜੋ ਵੱਡੇ ਵੱਡੇ ਸੁਪਨੇ ਪੂਰੇ ਕਰ ਦਿੰਦੀ ਹੈ। ਆਲਸ ਸਭ ਤੋਂ ਆਲਸ ਦਾ ਸਭ ਤੋਂ ਵੱਡਾ ਇਲਾਜ ਹੈ, ਹੁਣੇ ਕੰਮ ਸ਼ੁਰੂ ਕਰੋ, ਕੱਲ੍ਹ ਦਾ ਇੰਤਜ਼ਾਰ ਨਾ ਕਰੋ। ਕੱਲ੍ਹ ਕਿਸੇ ਨੇ ਨਹੀਂ ਵੇਖਿਆ, ਪਰ ਅੱਜ ਤੁਹਾਡੇ ਹੱਥ ਵਿੱਚ ਹੈ। ਜੇ ਤੁਸੀਂ ਹੁਣੇ ਮਿਹਨਤ ਸ਼ੁਰੂ ਕਰ ਦਿੰਦੇ ਹੋ ਤਾਂ ਕੱਲ੍ਹ ਤੁਹਾਡੀ ਸਫਲਤਾ ਪੱਕੀ ਹੈ। ਕਾਮਯਾਬੀ ਹਾਸਲ ਕਰਨ ਲਈ ਥੋੜ੍ਹੇ ਜਿਹੇ ਪ੍ਰੈਕਟੀਕਲ ਟਿਪਸ ਨੇ ਜਿਨ੍ਹਾਂ ਨੂੰ ਫੋਲੋ ਕਰਨਾ ਜ਼ਰੂਰੀ ਹੁੰਦਾ। ਨੰਬਰ ਇੱਕ, ਸਵੇਰੇ ਜਲਦੀ ਉੱਠੋ। ਦਿਨ ਦਾ ਸਭ ਤੋਂ ਵਧੀਆ ਸਮਾਂ ਹੁੰਦਾ ਇਹ। ਨੰਬਰ ਦੋ, ਟੂ do list ਬਣਾਓ। ਹਰ ਦਿਨ ਦੇ ਕੰਮ ਨੂੰ ਲਿਖੋ ਅਤੇ ਉਹਨੂੰ ਉਸੇ ਦਿਨ ਪੂਰਾ ਕਰੋ। ਨੰਬਰ ਤਿੰਨ, ਇੱਕ ਕੰਮ ਤੇ ਧਿਆਨ ਦਿਓ। ਬਹੁਤ ਸਾਰੇ ਕੰਮ ਇਕੱਠੇ ਕਰਨ ਨਾਲ ਮਨ ਭਟਕਦਾ ਹੈ। ਨੰਬਰ ਚਾਰ, ਆਪਦੀ ਪ੍ਰੋਗਰੈਸ ਨੂੰ ਚੈੱਕ ਜ਼ਰੂਰ ਕਰੋ ਕਿ ਹਰ ਹਫ਼ਤੇ ਵੇਖੋ ਕਿ ਕਿੰਨਾ ਕੰਮ ਅੱਗੇ ਵਧ ਗਿਆ ਹੈ। ਨੰਬਰ ਪੰਜ, ਪੋਜ਼ਿਟਿਵ ਸੋਚ ਰੱਖੋ। ਹੌਸਲਾ ਹੀ ਕਾਮਯਾਬੀ ਦੀ ਕੁੰਜੀ ਆ। ਅੰਤ ਵਿੱਚ ਮੈਂ ਇਹੀ ਕਹੂੰਗੀ ਕਿ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਆਲਸ ਨੂੰ ਅਲਵਿਦਾ ਕਹਿਣਾ ਪਵੇਗਾ। ਆਲਸ ਛੱਡ ਕੇ ਮਿਹਨਤ ਨੂੰ ਗਲੇ ਲਗਾਓ। ਯਾਦ ਰੱਖੋ, ਸੁਪਨੇ ਉਹੀ ਪੂਰੇ ਹੁੰਦੇ ਨੇ ਜੋ ਉੱਠ ਕੇ ਉਹਨਾਂ ਲਈ ਮਿਹਨਤ ਕਰਦੇ ਨੇ। ਆਲਸ ਤੁਹਾਨੂੰ ਹਮੇਸ਼ਾ ਗਰੀਬ, ਕਮਜ਼ੋਰ ਤੇ ਪਛਤਾਵੇ ਨਾਲ ਭਰਿਆ ਰੱਖੇਗਾ, ਪਰ ਮਿਹਨਤ ਤੁਹਾਨੂੰ ਮਾਣ, ਇੱਜ਼ਤ ਤੇ ਕਾਮਯਾਬੀ ਦਿਵਾਵੇਗੀ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਲਿਖੋ ਕਿ ਤੁਸੀਂ ਆਪਣਾ ਆਲਸ ਕਿਵੇਂ ਛੱਡੋਗੇ ਤੇ ਕਾਮਯਾਬੀ ਵੱਲ ਪਹਿਲਾ ਕਿਹੜਾ ਕਦਮ ਚੁੱਕੋਗੇ। ਧੰਨਵਾਦ।